Akashvani ਦੇ ਜਲੰਧਰ ਕੇਂਦਰ ਤੇ ਇਸ ਵੇਲੇ ਤੁਸੀਂ ਪ੍ਰੋਗਰਾਮ ਸੁਣ ਰਹੇ ਹੋ sohnisawer, ਤੇ ਇਸ ਪ੍ਰੋਗਰਾਮ ਨੂੰ ਤੁਸੀਂ ਮੀਡੀਅਮ ਵੇਵ 343.6 ਮੀਟਰ ਯਾਨੀ 873 ਕਿਲੋ ਹਰਟਜ਼, DRM 864 kilo hertz, FM 100.8 megahertz, FM 100.9 megahertz, FM 102.7 megahertz, FM 103.6 megahertz Akashvani Amritsar ਅਤੇ DTH ਦੀ ਆਕਾਸ਼ਵਾਣੀ ਪੰਜਾਬ ਸੇਵਾ ਦੇ ਨਾਲ ਨਾਲ mobile app news on AIR ਦੇ ਜ਼ਰੀਏ AIR Punjabi ਤੇ ਵੀ ਸਾਡਾ ਪ੍ਰਸਾਰਣ ਜਾਰੀ ਹੈ। ਜੀ ਦੋਸਤੋ, ਪ੍ਰੋਗਰਾਮ sohnisawer ਜਿਸ ਦੇ ਵਿੱਚ ਅਸੀਂ ਕਹਿੰਦੇ ਆ ਕਿ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਜ਼ਿੰਦਗੀ ਦੀਆਂ, ਆਲੇ ਦੁਆਲੇ ਦੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ ਤੁਹਾਡੇ ਨਾਲ ਆਲੇ ਦੁਆਲੇ ਦੀਆਂ, ਤੇ ਇਸ ਦੇ ਨਾਲ ਨਾਲ ਗੀਤ ਸੰਗੀਤ ਤਾਂ ਹੁੰਦਾ ਹੀ ਹੈ, ਨਾਲ ਦੇ ਨਾਲ ਕੁਝ ਖਾਸ ਸ਼ਖਸੀਅਤਾਂ ਦੇ ਨਾਲ ਵੀ ਮੁਲਾਕਾਤ ਕਰਦੇ ਹਾਂ। ਉਹ ਸ਼ਖਸੀਅਤਾਂ ਜਿਹੜੀਆਂ ਸਾਨੂੰ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨ ਦੇ ਲਈ ਰਾਹ ਦੱਸਦੀਆਂ ਨੇ, ਜਾਂ ਫਿਰ ਸਾਡੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਕਿਸੇ ਨਾ ਕਿਸੇ ਖਾਸ ਜਾਣਕਾਰੀ ਦੇ ਨਾਲ ਜੁੜੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਨਾਲ ਸਾਡਾ ਸਾਰਿਆਂ ਦਾ ਜਾਣਨਾ ਬਹੁਤ ਜ਼ਰੂਰੀ ਹੁੰਦਾ ਹੈ। ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਅਸੀਂ 8 ਮਾਰਚ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਉਂਦੇ ਹਾਂ। ਔਰਤਾਂ ਦੀ ਸਮਾਜ ਵਿੱਚ ਭੂਮਿਕਾ, ਜਾਂ ਇੰਜ ਕਹਿ ਲਈਏ ਅੱਜ ਦੀ ਨਾਰੀ, ਅੱਜ ਦੀ ਔਰਤ ਦੀ ਸਮਾਜ ਦੇ ਵਿੱਚ ਬਦਲਦੀ ਭੂਮਿਕਾ। ਔਰਤ ਜਿਸ ਤੋਂ ਬਿਨਾਂ ਅਸੀਂ ਸਮਾਜ ਦੀ ਕਲਪਨਾ ਵੀ ਨਹੀਂ ਕਰ ਸਕਦੇ, ਕਿਉਂਕਿ ਜੇਕਰ ਅਸੀਂ ਕਿਸੇ ਗੱਡੀ ਦੀ ਵੀ ਗੱਲਬਾਤ ਕਰਦੇ ਹਾਂ ਨਾ, ਗੱਡੀ ਵਿੱਚ ਵੀ ਦੋ ਪਹੀਏ ਹੁੰਦੇ ਨੇ ਤੇ ਕਿਸੇ ਵੀ ਇੱਕ ਪਹੀਏ ਦੀ ਕੋਈ ਖਾਸ ਅਹਿਮੀਅਤ ਨਹੀਂ ਹੁੰਦੀ ਜਦੋਂ ਤੱਕ ਦੋਨੇ ਪਹੀਏ ਬਰਾਬਰ ਰੂਪ ਦੇ ਵਿੱਚ ਕੰਮ ਨਹੀਂ ਕਰ ਲੈਂਦੇ, ਚਾਹੇ ਉਹ ਸਾਈਕਲ ਹੈ, ਦੋ ਪਹੀਆ ਵਾਹਨ ਹੈ, ਤਿੰਨ ਪਹੀਆ ਹੈ ਜਾਂ ਚਾਰ ਪਹੀਆ, ਹਰੇਕ ਪਹੀਏ ਦੀ ਆਪਣੀ ਮਹੱਤਵ ਹੁੰਦਾ ਹੈ, ਆਪਣੀ ਇੰਪੋਰਟੈਂਸ ਹੁੰਦੀ ਹੈ। ਇਸੇ ਤਰ੍ਹਾਂ ਪਰਮਾਤਮਾ ਦੁਆਰਾ ਬਣਾਈ ਇਸ ਸ੍ਰਿਸ਼ਟੀ ਦੇ ਵਿੱਚ ਔਰਤ ਤੇ ਮਰਦ ਦੋਨਾਂ ਦਾ ਹੀ ਬਰਾਬਰ ਦਾ ਯੋਗਦਾਨ ਹੈ। ਪੁਰਾਣਾ ਸਮਾਂ ਸੀ ਜਦੋਂ ਔਰਤਾਂ ਨੂੰ ਸਿਰਫ ਘਰ ਦੀ ਚਾਰ ਦੀਵਾਰੀ ਜਾਂ ਰਸੋਈ ਤੱਕ ਹੀ ਸੀਮਤ ਸਮਝਿਆ ਜਾਂਦਾ ਸੀ, ਪਰ ਅੱਜ ਦਾ ਸਮਾਂ ਬਹੁਤ ਬਦਲ ਚੁੱਕਾ ਹੈ। ਅੱਜ ਦੀ ਨਾਰੀ ਬਹੁਤ ਬਦਲ ਚੁੱਕੀ ਹੈ। ਅੱਜ ਦੀ ਨਾਰੀ ਮਰਦਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਹਰ ਖੇਤਰ ਦੇ ਵਿੱਚ ਅੱਗੇ ਵਧ ਰਹੀ ਹੈ, ਬਲਕਿ ਕਈ ਮਿਸਾਲਾਂ ਕਾਇਮ ਕਰ ਰਹੀ ਹੈ। ਇਹੋ ਜਿਹੀ ਹੀ ਹੈ ਅੱਜ ਦੀ ਨਾਰੀ, ਸਾਡੀ ਅੱਜ ਦੀ ਸ਼ਖਸੀਅਤ ਮੈਡਮ Dr. Yashpreet Kaur, ਜਿਹੜੇ ਕਿ Chief khalsaa Diwan International Nursing College Amritsar ਦੇ ਪ੍ਰਿੰਸੀਪਲ ਵੀ ਨੇ, ਮੋਟੀਵੇਸ਼ਨਲ ਸਪੀਕਰ ਵੀ ਨੇ, ਤੇ ਖਾਸ ਤੌਰ ਤੇ ਇੱਕ ਔਰਤ ਹੋਣ ਦੇ ਨਾਤੇ ਸਮਾਜ ਦੇ ਵਿੱਚ ਬਹੁਤ ਜਾਗਰੂਕਤਾ ਨਾਲ ਆਪਣੀ ਭੂਮਿਕਾ ਜਿਹੜੀ ਹੈ ਉਹ ਨਿਭਾ ਰਹੇ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਅੱਜ ਦੀ ਨਾਰੀ ਬਾਰੇ, ਅੱਜ ਦੀ ਔਰਤ ਬਾਰੇ। ਹੈਲੋ।
ਹਾਂਜੀ।
ਮੈਡਮ ਜਸ਼ਪ੍ਰੀਤ ਕੌਰ ਜੀ, ਸਭ ਤੋਂ ਪਹਿਲਾਂ ਤਾਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਮੈਮ, ਜਦੋਂ ਅਸੀਂ ਅੱਜ ਦੀ ਨਾਰੀ ਦੀ ਗੱਲ ਕਰਦੇ ਹਾਂ ਜਾਂ ਇੰਜ ਕਹਿ ਲਈਏ ਕਿ ਸਮਾਜ ਦੇ ਵਿੱਚ ਅੱਜ ਦੀ ਔਰਤ ਦੀ ਬਦਲਦੀ ਭੂਮਿਕਾ ਦੀ ਗੱਲ ਕਰਦੇ ਹਾਂ, ਤੇ ਅਸੀਂ ਦੇਖਦੇ ਹਾਂ ਕਿ ਅੱਜ ਦੀ ਔਰਤ ਬਹੁਤ ਹੱਦ ਤੱਕ ਬਦਲ ਚੁੱਕੀ ਹੈ, ਪਰ ਫੇਰ ਵੀ ਕਿਤੇ ਨਾ ਕਿਤੇ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੀ ਹੈ। ਤੁਸੀਂ ਇਸ ਬਾਰੇ ਕੀ ਵਿਚਾਰ ਰੱਖਦੇ ਹੋ?
ਹਾਂਜੀ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਕਿ ਅੱਜ ਦੀ ਔਰਤ ਜਿਹੜੀ ਆ ਉਹ ਬਦਲ ਚੁੱਕੀ ਹੈ, ਪਰ ਚੁੱਕੀ ਹੈ ਦੀ ਜਗ੍ਹਾ ਤੇ ਮੈਂ ਕਹੂੰਗੀ ਕਿ ਬਦਲ ਰਹੀ ਹੈ, ਕਿਉਂਕਿ ਔਰਤ ਆਤਮ ਨਿਰਭਰ ਬਣ ਰਹੀ ਹੈ, ਬਣਨਾ ਸਿੱਖ ਰਹੀ ਹੈ, ਅਜੇ ਪੂਰੀ ਤਰ੍ਹਾਂ ਨਾਲ ਬਣੀ ਨਹੀਂ। ਅਜੇ ਵੀ ਬਹੁਤ ਹੱਦ ਤੱਕ ਜੋ ਮੈਜੋਰਿਟੀ ਆ ਜਾਂ ਬਹੁ ਗਿਣਤੀ ਔਰਤਾਂ ਦੀ, ਉਹ ਇਸ ਮਰਦ ਪ੍ਰਧਾਨ ਸਮਾਜ ਦੇ ਵਿੱਚ ਮਰਦ ਜਾਤ ਦੇ ਉੱਤੇ ਨਿਰਭਰ ਕਰਦੀ ਹੈ। ਇਸ ਵਿੱਚ ਕੋਈ ਓਹਲਾ ਜਾਂ ਦੋ ਰਾਏ ਨਹੀਂ ਹੈ। ਬੇਸ਼ੱਕ ਅੱਜ ਆਟੋ ਚਾਲਕ ਤੋਂ ਲੈ ਕੇ ਔਰਤਾਂ ਜੋ ਅੱਜ ਪਿੰਕ ਕਲਰ ਦੇ, ਗੁਲਾਬੀ ਰੰਗ ਦੇ ਆਟੋ ਸ਼ਹਿਰਾਂ ਵਿੱਚ ਫਿਰਦੇ ਨੇ, ਉਹ ਔਰਤਾਂ ਚਲਾ ਰਹੀਆਂ ਨੇ।
ਜੀ।
ਤੇ ਬੜਾ ਫਖਰ ਮਹਿਸੂਸ ਹੁੰਦਾ ਹੈ ਦੇਖ ਕੇ ਕਿ ਅੱਜ ਔਰਤ ਜਿਹੜੀ ਆ ਹਰ ਖੇਤਰ ਦੇ ਵਿੱਚ, ਹਰ ਕੰਮ ਦੇ ਵਿੱਚ ਮਰਦ ਨੂੰ ਟੱਕਰ ਦੇ ਰਹੀ ਹੈ। ਚਾਹਾਂ ਦੀਆਂ ਰੇਹੜੀਆਂ ਤੋਂ ਲੈ ਕੇ ਰੇਲ ਚਾਲਕ, ਥੋੜੇ ਦਿਨ ਪਹਿਲਾਂ ਹੀ ਮੈਂ ਖਬਰ ਪੜ੍ਹੀ ਸੀਗੀ ਕਿ ਇੱਕ 24-25 ਸਾਲ ਦੀ ਉਹ ਲੜਕੀ ਹੈ ਤੇ ਉਹ ਟ੍ਰੇਨ ਚਲਾ ਰਹੀ ਹੈ।
ਟ੍ਰੇਨ ਚਲਾ ਰਹੀ, ਜੀ।
ਹਵਾਈ ਪਾਇਲਟ ਬਣ ਗਈਆਂ ਨੇ ਕੁੜੀਆਂ।
ਜੀ।
ਹਰ ਫੀਲਡ ਦੇ ਵਿੱਚ, ਹਰ ਖੇਤਰ ਦੇ ਵਿੱਚ, ਹਰ ਕੰਮ ਦੇ ਵਿੱਚ ਔਰਤ ਨੇ ਆਪਣਾ ਆਗਾਜ਼ ਕਰ ਲਿਆ।
ਜੀ।
ਪਰ ਬਰਾਬਰਤਾ ਹਾਸਲ ਕਰਨੀ ਅਜੇ ਬਾਕੀ ਹੈ।
ਜੀ।
ਕਿਉਂਕਿ ਅਜੇ ਅਸੀਂ ਆਪਣੇ ਪਾਰਲੀਮੈਂਟ 'ਚ ਦੇਖੀਏ ਤੇ ਉੱਥੇ ਅਜੇ ਰਿਜ਼ਰਵੇਸ਼ਨ ਹੈ, ਮਰਦ ਦੀ ਦਿੱਤੀ ਹੋਈ ਰਿਜ਼ਰਵੇਸ਼ਨ।
ਜੀ।
ਜਦੋਂ ਤੱਕ ਇਹ ਚੀਜ਼ਾਂ ਰਹਿਣਗੀਆਂ, ਉਹ ਆਪਣੇ ਆਪ ਦੇ ਵਿੱਚ ਹੀ ਇਹ ਸਪਸ਼ਟ ਕਰਦੀਆਂ ਨੇ ਕਿ ਬਰਾਬਰਤਾ ਅਜੇ ਬਾਕੀ ਹੈ।
ਜੀ।
ਅਜੇ ਵੀ ਜਿਹੜਾ ਸਮਾਜ ਆ ਉਹਦੇ ਵਿੱਚ ਮਰਦ ਦੀ ਪ੍ਰਧਾਨਗੀ ਬਰਕਰਾਰ ਹੈ, ਪਰ ਮੈਂ ਮਾਣ ਮਹਿਸੂਸ ਕਰਦੀ ਹਾਂ ਤੇ ਮੈਂ ਪੂਰੀ ਆਸਵੰਦ ਹਾਂ ਕਿ ਹੌਲੀ ਹੌਲੀ ਔਰਤ ਨੇ ਜਿਹੜਾ ਇੱਕ ਪੈਰ ਪੁੱਟ ਲਿਆ, ਆਪਣਾ ਕਦਮ ਰੱਖ ਲਿਆ, ਮਰਦ ਦੇ ਬਰਾਬਰ ਤੇ ਤੁਰਨਾ ਸ਼ੁਰੂ ਕਰ ਦਿੱਤਾ, ਤੇ ਉਹ ਹੁਣ ਪੂਰੀ ਤਰ੍ਹਾਂ ਨਾਲ ਆਪਣੀ ਬਰਾਬਰਤਾ ਨੂੰ ਹਾਸਲ ਕਰ ਲਵੇਗੀ।
ਜੀ, ਜੀ ਮੈਮ ਜਸਪ੍ਰੀਤ ਕੌਰ ਜੀ, ਬਿਲਕੁਲ ਤੁਸੀਂ ਸਹੀ ਕਿਹਾ ਕਿ ਜਲ, ਥਲ, ਆਕਾਸ਼ ਕੀ ਅੱਜ ਦੀ ਔਰਤ ਖੇਤ ਖਲਿਆਣ ਤੋਂ ਨਿਕਲ ਕੇ ਹਵਾਈ ਜਹਾਜ਼ ਉਡਾਨ ਤੱਕ ਦੀ ਤਾਕਤ ਰੱਖ ਰਹੀ ਹੈ ਤੇ ਉਸ ਸਾਨੂੰ ਸਾਬਿਤ ਕਰਕੇ ਦਿਖਾ ਵੀ ਰਹੀ ਹੈ ਕਿ ਉਹ ਕਿਸੇ ਤੋਂ ਘੱਟ ਨਹੀਂ ਹੈ।
ਘੱਟ ਨਹੀਂ।
ਜੀ। ਤੇ ਇਹ ਸਾਰੀ ਤਾਕਤ ਰੱਖਣ ਦਾ ਮਤਲਬ ਸਿਰਫ ਇੰਨਾ ਨਹੀਂ ਹੈ ਕਿ ਉਹ ਆਪਣੇ ਆਪ ਨੂੰ ਸਾਬਿਤ ਕਰਨਾ ਹੈ, ਬਲਕਿ ਇਸ ਲਈ ਵੀ ਹੈ ਕਿ ਅੱਜ ਦੀ ਔਰਤ ਅਸੀਂ ਦੇਖਦੇ ਹਾਂ ਕਿ ਆਰਥਿਕ ਪੱਖੋਂ ਵੀ, ਘਰ ਚਲਾਉਣ ਦੇ ਲਈ ਵੀ ਪੂਰਾ ਆਪਣਾ ਬਰਾਬਰ ਦਾ ਯੋਗਦਾਨ ਦੇ ਰਹੀ ਹੈ।
ਬਿਲਕੁਲ, ਜਦੋਂ ਹਾਂ, ਆਪਾਂ ਕਹਿ ਰਹੇ ਹਾਂ ਕਿ ਹਰ ਕੰਮ ਦੇ ਵਿੱਚ, ਹਰ ਖੇਤਰ ਦੇ ਵਿੱਚ ਉਹਨੇ ਆਪਣਾ ਕਦਮ ਰੱਖ ਲਿਆ ਤੇ ਉਹ ਕਦਮ ਜਮਾ ਰਹੀ ਹੈ।
ਜੀ।
ਤੇ ਉਹ ਔਰਤ, ਜਿਵੇਂ ਆਪਾਂ ਇੱਕ ਉਦਾਹਰਨ ਦੇ ਤੌਰ ਤੇ ਗੱਲ ਕਰੀਏ ਕਿ ਟ੍ਰੇਨ ਡਰਾਈਵਰ ਦੀ ਗੱਲ ਕੀਤੀ ਆਪਾਂ।
ਜੀ।
ਇੱਕ ਔਰਤ ਆਈ, ਉਹ ਹੁਣ ਦੂਜੀਆਂ ਹੋਰਨਾਂ ਔਰਤਾਂ ਦੇ ਲਈ ਇੱਕ ਮੋਟੀਵੇਸ਼ਨ ਬਣੀ।
ਮਿਸਾਲ ਬਣ ਗਈ ਹੈ। ਜੀ।
ਹਨਾ? ਇਸ ਤਰ੍ਹਾਂ ਹੁਣ ਹੌਲੀ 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 ਇਹ ਚੀਜ਼ ਜਿਹੜੀ ਆ ਉਹ ਸਾਡੀਆਂ ਬੱਚੀਆਂ ਜਿਹੜੀਆਂ ਨੇ ਉਹ ਲੈ ਰਹੀਆਂ ਨੇ, ਸਿੱਖ ਰਹੀਆਂ ਨੇ, ਆਪਣੇ ਆਪ ਨੂੰ ਇਸ ਸਮਾਜ ਦੇ ਵਿੱਚ ਇੱਕ ਮਜ਼ਬੂਤ ਪਿਲਰ ਦੀ ਤਰ੍ਹਾਂ ਜਿਹੜਾ ਵਾ ਉਹ ਬਣਾ ਰਹੀਆਂ ਨੇ। ਤੇ ਇਸ ਗੱਲ ਤੇ ਬਿਲਕੁਲ ਮੈਂ ਪੂਰੀ ਤਰ੍ਹਾਂ ਨਾਲ, ਮਤਲਬ ਭਰੋਸਾ ਨਾਲ ਕਹਿ ਸਕਦੀ ਹਾਂ, ਪੂਰੀ ਆਸ ਦੇ ਨਾਲ ਕਿ ਔਰਤ ਆਉਣ ਵਾਲੇ ਦਿਨਾਂ ਦੇ ਵਿੱਚ ਮਰਦ ਨੂੰ ਬਰਾਬਰਤਾ ਦੇ ਨਾਲ ਜਿਹੜੀ ਆ ਉਹ ਚੱਲੇਗੀ।
ਜੀ।
ਉਹ ਬਿਲਕੁਲ ਆਪਣੀ ਬਰਾਬਰਤਾ ਜਿਹੜੀ ਉਹ ਹਾਸਲ ਕਰ ਲਵੇਗੀ, ਕਿਉਂਕਿ ਅਜੇ ਔਰਤ ਦਾ ਤੁਸੀਂ ਕਹਿ ਲਓ ਕਿ ਅਸੀਂ ਖਾਸ ਕਰਕੇ ਜੇ ਭਾਰਤ ਦੀ ਗੱਲ ਕਰੀਏ ਆਪਾਂ ਆਪਣੇ ਦੇਸ਼ ਦੀ, ਜੇ ਵੈਸਟਰਨ ਕਲਚਰ ਨੂੰ ਛੱਡ ਵੀ ਦਈਏ, ਜਿੱਥੇ ਔਰਤ ਨੇ ਆਪਣਾ ਜਿਹੜਾ ਹਰ ਫੀਲਡ 'ਚ ਆਗਾਜ਼ ਬਹੁਤ ਪਹਿਲਾਂ ਕਰ ਲਿਆ ਸੀ।
ਜੀ।
ਪਰ ਭਾਰਤ ਦਾ ਵਿੱਚ ਨਜ਼ਰੀਆ ਔਰਤਾਂ ਦੇ ਪ੍ਰਤੀ ਕੋਈ ਬਹੁਤਾ ਜ਼ਿਆਦਾ ਪਿੱਛੇ ਝਾਤੀ ਮਾਰੀਏ ਤੇ ਉਸਾਰੂ ਨਹੀਂ ਰਿਹਾ, ਹਾਂ ਪੱਖੀ ਨਹੀਂ ਰਿਹਾ। ਬੜੇ ਤਰ੍ਹਾਂ ਦੇ ਮਤਲਬ ਰੀਤੀ ਰਿਵਾਜ ਇਹੋ ਜਿਹੇ ਸੀ ਤੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਕੋਨੇ ਦੇ ਵਿੱਚ ਅੱਜ ਵੀ ਚੱਲਦੇ ਨੇ, ਜਿੱਥੇ ਔਰਤ ਨੂੰ ਨੀਵਾਂ ਦਿਖਾਇਆ ਜਾਂਦਾ।
ਜੀ।
ਤੇ ਔਰਤ ਨੂੰ ਨੀਵਾਂ ਦਿਖਾਉਣਾ ਮਰਦ ਆਪਣੀ ਜਿਹੜੀ ਉਹ ਬਹਾਦਰੀ ਸਮਝਦਾ। ਹੁਣ ਜਿੰਨੀਆਂ ਔਰਤਾਂ, ਜਿਹੜੀਆਂ ਔਰਤਾਂ ਇਹਨਾਂ ਚੀਜ਼ਾਂ ਦਾ ਬਾਈਕਾਟ ਕਰਕੇ, ਇਹਨਾਂ ਨਾਲ ਲੜ ਕੇ ਇਸ ਸੰਘਰਸ਼ ਦੇ ਵਿੱਚੋਂ ਅੱਗੇ ਤੁਰਦੀਆਂ ਹੋਈਆਂ ਇੱਕ ਅਹੁਦਿਆਂ ਤੇ ਪਹੁੰਚਦੀਆਂ ਨੇ ਜਾਂ ਆਪਣੀ ਪਹਿਚਾਣ ਬਣਾਉਂਦੀਆਂ ਨੇ, ਉਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਅਜੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉਹ ਲੜ ਰਹੀਆਂ ਨੇ, ਸੰਘਰਸ਼ ਚੱਲ ਰਿਹਾ।
ਜੀ।
ਮਤਲਬ ਮੈਂ ਅੱਜ ਆਪਣੀ ਟਾਕ ਦੇ ਵਿੱਚ ਇਹ ਜ਼ਰੂਰ ਕਵਾਂਗੀ ਆਪਣੀਆਂ ਭੈਣਾਂ ਨੂੰ, ਸਹੇਲੀਆਂ ਨੂੰ ਕਿ ਅਸੀਂ ਸੰਘਰਸ਼ ਕਰ ਰਹੀਆਂ ਹਾਂ।
ਜੀ।
ਅਜੇ ਜਿੱਤੀਆਂ ਨਹੀਂ।
ਜੀ।
ਅਸੀਂ ਜਿੱਤ ਵੱਲ ਵੱਧ ਰਹੀਆਂ ਹਾਂ।
ਜੀ।
ਮੈਂ ਇਹ ਜ਼ਰੂਰ ਕਵਾਂਗੀ ਕਿ ਇਹ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਖਾਸ ਕਰਕੇ ਜੋ ਔਰਤ ਕਿਸੇ ਨਾ ਕਿਸੇ ਅਹੁਦੇ ਤੇ ਆਉਂਦੀ ਆ, ਕੋਈ ਖਾਸ ਮੁਕਾਮ ਹਾਸਲ ਕਰਦੀ ਆ, ਉਹਦੀ ਕਾਮਯਾਬੀ ਦੀ ਤਾਰੀਫ ਤਾਂ ਅਸੀਂ ਜ਼ਰੂਰ ਕਰਦੇ ਆ, ਪਰ ਉਸ ਸਿਖਰ ਤੇ ਪਹੁੰਚਣ ਤੋਂ ਬਾਅਦ ਇੱਕ ਨਵੀਆਂ ਮੁਸ਼ਕਲਾਂ ਜਿਹੜੀਆਂ ਸ਼ੁਰੂ ਹੁੰਦੀਆਂ, ਉਹਦੇ ਵਿੱਚ ਫਿਰ ਸਮਾਜ ਨੂੰ ਫੇਰ ਜ਼ਰੂਰਤ ਆ ਉਹਦਾ ਸਾਥ ਦੇਣ ਦੀ।
ਸਾਥ ਦੇਣ ਦੀ, ਜੀ। ਸਾਥ ਸਹਿਯੋਗ ਤੋਂ ਬਿਨਾਂ ਕੋਈ ਵੀ ਕੰਮ ਜਿਹੜਾ ਹੈ ਉਹ ਸਫਲ ਨਹੀਂ ਹੁੰਦਾ, ਕੋਈ ਵੀ ਮੰਜ਼ਿਲ ਪਾਉਣੀ ਅਧੂਰੀ ਰਹਿ ਜਾਂਦੀ ਹੈ ਜੇਕਰ ਤੁਹਾਨੂੰ ਸਹਿਯੋਗ ਘਰ ਪਰਿਵਾਰ ਤੋਂ ਹੀ ਨਾ ਮਿਲੇ। ਜਦੋਂ ਅਸੀਂ ਪਰਿਵਾਰ ਦੀ ਗੱਲ ਕਰਦੇ ਹਾਂ, ਪਹਿਲਾਂ ਹੁੰਦਾ ਸੀ ਸਾਂਝੇ ਪਰਿਵਾਰ ਹੁੰਦੇ ਸੀ, ਇੱਕ ਕਈ ਕਈ ਬੱਚੇ ਹੁੰਦੇ ਸੀ ਘਰ ਪਰਿਵਾਰਾਂ ਦੇ ਵਿੱਚ ਤੇ ਉਹ ਕਮਾਈ ਦੇ ਜਿਹੜਾ ਜ਼ਰੀਆ ਹੁੰਦਾ ਸੀ, ਆਮ ਤੌਰ ਤੇ ਮਰਦ ਹੀ ਹੁੰਦੇ ਸੀ। ਹੁਣ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਇਕੱਲੇ ਪਰਿਵਾਰ ਹੁੰਦੇ ਨੇ ਤੇ ਉਸ ਸਿੰਗਲ ਪਰਿਵਾਰਾਂ ਦੇ ਵਿੱਚ ਕਈ ਵਾਰੀ ਸਿਰਫ ਤੇ ਸਿਰਫ ਇੱਕ ਜਾਂ ਦੋ ਬੱਚੇ ਹੀ ਹੁੰਦੇ ਨੇ ਤੇ ਕਈ ਵਾਰੀ ਕਈ ਘਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਤੇ ਕੇਵਲ ਬੇਟੀਆਂ ਹੀ ਹੁੰਦੀਆਂ ਨੇ। ਤੇ ਫਿਰ ਜਦੋਂ ਅਸੀਂ ਇੱਦਾਂ ਪਰਿਵਾਰਾਂ ਨੂੰ ਦੇਖਦੇ ਹਾਂ ਤੇ ਉਸ ਵੱਲੋਂ ਆਰਥਿਕ ਪੱਖੋਂ ਇੱਕ ਔਰਤ ਦਾ ਆਪਣੇ ਆਪ ਦੇ ਲਈ ਆਪਣੇ ਪੈਰਾਂ ਤੇ ਖੜੇ ਹੋਣਾ ਕਿੰਨਾ ਜ਼ਰੂਰੀ ਹੈ?
ਦੇਖੋ, ਅੱਜ ਦਾ ਜੋ ਯੁੱਗ ਹੈ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਔਨ ਟੋ ਹੈ, ਹਰ ਕੋਈ ਇੱਕ ਦੌੜ ਦੇ ਵਿੱਚ ਲੱਗਾ ਹੋਇਆ। ਉਹ ਦੌੜ ਜਿਹੜੀ ਆ, ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਕਿ ਵੈਸੇ ਜਦੋਂ ਬੱਚਾ ਕੋਈ ਵੀ ਹੈ, ਤੇ ਇੱਥੇ ਆਪਾਂ ਜੈਂਡਰ ਡਿਸਕ੍ਰਿਮੀਨੇਸ਼ਨ ਤੋਂ ਲਾਂਭੇ ਹੋ ਕੇ ਗੱਲ ਕਰੀਏ ਕਿ ਚਾਹੇ ਉਹ ਲੜਕੀ ਆ ਜਾਂ ਲੜਕਾ ਵਾ, ਉਹ ਮਾਂ ਦੇ ਗਰਭ ਦੇ ਵਿੱਚ ਆਉਣ ਤੋਂ ਹੀ ਸ਼ੁਰੂ ਹੋ ਜਾਂਦਾ ਸੰਘਰਸ਼ ਜਿਊਣ ਦਾ। ਤੇ ਜਿਉਂਦੇ ਰਹਿਣ ਦੇ ਲਈ ਬਹੁਤ ਜ਼ਰੂਰੀ ਆ ਆਰਥਿਕ ਤੌਰ ਤੇ ਵੀ ਮਜ਼ਬੂਤ ਹੋਣਾ, ਕਿਉਂਕਿ ਰੋਟੀ, ਪੈਸਾ, ਹਰ ਜੋ ਮੁੱਢਲੀ ਸਹੂਲਤਾਂ ਨੇ ਉਹ ਪੈਸੇ ਤੇ ਨਿਰਭਰ ਕਰਦੀਆਂ ਨੇ। ਤੇ ਅੱਜ ਦਾ ਜਿਹੜਾ ਮਹਿੰਗਾਈ ਭਰਿਆ ਜ਼ਮਾਨਾ, ਜਿਹੜਾ ਅੱਜ ਦੌਰ ਚੱਲ ਰਿਹਾ, ਜਿੱਥੇ ਉੱਥੇ ਇੱਕ ਦੌੜ ਲੱਗੀ ਹੋਈ ਆ ਤੇ ਪਰਿਵਾਰ ਪਾਲਣ ਦੇ ਲਈ ਇਹ ਜ਼ਰੂਰੀ ਹੋ ਗਿਆ, ਬਹੁਤ ਜ਼ਰੂਰੀ ਹੋ ਗਿਆ ਕਿ ਹੁਣ ਇਹ ਗੱਲਾਂ ਦੇ ਵਿੱਚੋਂ ਜਿਹੜਾ ਬਾਹਰ ਨਿਕਲਣਾ ਚਾਹੀਦਾ ਕਿ ਔਰਤ ਨੇ ਕਮਾਉਣਾ ਕਿ ਮਰਦ ਨੇ ਕਮਾਉਣਾ। ਹੁਣ ਕਮਾਉਣਾ ਬਹੁਤ ਜ਼ਰੂਰੀ ਹੋ ਗਿਆ, ਅੱਗੇ ਬੱਚੇ ਨੂੰ ਪੜ੍ਹਾਉਣਾ, ਪਰਿਵਾਰ ਜਿਹੜੇ ਪਾਲਣੇ ਇਸ ਦੇ ਲਈ। ਤੇ ਇਸ ਲਈ ਉੱਥੇ ਔਰਤ ਅੱਜ ਵੈਸੇ ਮੈਜੋਰਿਟੀ ਘਰ ਵਿੱਚ ਦੇਖਿਆ ਜਾਵੇ, ਕਿਉਂਕਿ ਬੀਇੰਗ ਅ ਨਰਸ ਸਾਡੇ ਇੱਕ ਕਮਿਊਨਿਟੀ ਸਾਡਾ ਇੱਕ ਸਬਜੈਕਟ ਆ। ਵੈਸੇ ਮੈਂ ਮਾਸਟਰਸ ਇਨ ਮੈਂਟਲ ਹੈਲਥ ਹੈ, PhD ਵੀ ਮੈਂਟਲ ਹੈਲਥ ਵਿੱਚ ਹੀ ਹੈ ਮੇਰੀ, ਬਟ ਇੱਕ ਕਮਿਊਨਿਟੀ ਵੀ ਸਾਡਾ ਸਬਜੈਕਟ ਹੈ ਵਿਸ਼ੇ ਦਾ। ਉਹਦੇ ਵਿੱਚ ਅਸੀਂ ਸਰਵੇ ਕਰਦੇ ਹਾਂ ਜਦੋਂ ਘਰਾਂ 'ਚ ਜਾਂਦੇ ਹਾਂ, ਤੇ ਤਕਰੀਬਨ ਤਕਰੀਬਨ ਮਤਲਬ ਕੋਈ ਹੀ ਹੁੰਦਾ 10-20 ਘਰਾਂ ਦੇ ਪਿੱਛੇ ਇੱਕ ਘਰ ਜਿੱਥੇ ਔਰਤ ਅੱਜ ਕਮਾਈ ਨਹੀਂ ਕਰ ਰਹੀ। ਹਰ ਔਰਤ ਕੁਛ ਨਾ ਕੁਛ ਆਪਣਾ, ਚਾਹੇ ਉਹ ਘਰ ਬੈਠਿਆਂ ਕੋਈ ਕੰਮ ਕਰ ਰਹੀ ਆ, ਕੱਪੜੇ ਸੀ ਰਹੀ ਆ ਜਾਂ ਕੋਈ ਕੰਮ ਕਰ ਰਹੀ ਆ। ਮੈਂ ਇਸ ਚੀਜ਼ ਤੇ ਇੱਕ ਖਾਸ ਸਰਵੇ ਕੀਤਾ ਸੀ, ਔਰਤ ਆਰਥਿਕ ਤੌਰ ਤੇ ਆਪਣੇ ਆਪ ਨੂੰ ਮਜ਼ਬੂਤ ਕਰ ਰਹੀ ਹੈ ਤੇ ਬਹੁਤ ਹੱਦ ਤੱਕ ਕਰ ਵੀ ਚੁੱਕੀ ਹੈ। ਇਹਨੂੰ ਹੀ ਆਪਾਂ ਕਹਿੰਦੇ ਆ ਕਿ ਆਤਮ ਨਿਰਭਰ ਹੋ ਚੁੱਕੀ ਹੈ, ਮਰਦ ਦੇ ਨਾਲ ਪੂਰਾ ਜਿਹੜਾ ਵਾ ਉਹ ਘਰ ਦੀ ਪਾਲਣ ਪੋਸ਼ਣ ਚ, ਘਰ ਚਲਾਉਣ ਦੇ ਵਿੱਚ ਜਿਹੜਾ ਉਹ ਸਾਥ ਦੇ ਰਹੀ ਹੈ।
ਜੀ, ਮਰਦਾਂ ਨੇ ਤਾਂ ਕਹਿੰਦੇ ਨੇ ਕਿ ਇੱਕ ਘਰ ਚਲਾਉਣਾ ਹੁੰਦਾ ਹੈ, ਪਰ ਔਰਤ ਦੀ ਜ਼ਿੰਦਗੀ ਹਮੇਸ਼ਾ ਦੋ ਘਰਾਂ ਦੇ ਨਾਲ ਜੁੜੀ ਹੁੰਦੀ ਹੈ। ਦੋ ਘਰ ਚਲਾਉਂਦੀ ਹੈ ਔਰਤ ਹਮੇਸ਼ਾ ਤੇ ਨਾਲ ਦੀ ਨਾਲ ਸਮਾਜ ਨੂੰ ਵੀ ਚਲਾਉਂਦੀ ਹੈ।
ਬਿਲਕੁਲ, ਔਰਤ ਪ੍ਰਮਾਤਮਾ ਤੋਂ ਬਾਅਦ ਇੱਕ ਉਹ ਮਤਲਬ ਕਹਿ ਲਓ ਤੁਸੀਂ ਕਿ ਪ੍ਰਮਾਤਮਾ ਦੀ ਕ੍ਰੀਚਰ ਹੈ, ਜਿਹਨੇ ਜੋ ਪ੍ਰਮਾਤਮਾ ਨੇ ਸ੍ਰਿਸ਼ਟੀ ਸਾਜਣੀ ਹੈ, ਅੱਗੇ ਜੋ ਜਨਮ ਦੇਣਾ, ਉਹਦਾ ਜ਼ਰੀਆ ਤਾਂ ਔਰਤ ਹੈ। ਔਰਤ ਦੇ ਕੋਲੋਂ ਸ਼ੈਲਟਰ ਲੈਂਦਾ ਰੱਬ।
ਜੀ।
ਠੀਕ ਹੈ, ਮਤਲਬ ਮਾਂ ਹੋਣ ਦਾ ਜਿਹੜਾ ਸਭ ਤੋਂ ਵੱਡਾ ਦੁਨੀਆ ਦਾ ਦਰਜਾ ਹੈ। ਮੈਂ ਇੱਕ ਕਵਿਤਾ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਸੀਗਾ ਕਿ ਉਹ ਸਿਰਫ ਔਰਤ ਆ, ਕੱਲੀ ਮਨੁੱਖਤਾ ਦੇ ਵਿੱਚ ਹੀ ਨਹੀਂ, ਹੋਰ ਵੀ ਸਾਰੀ ਮਤਲਬ ਦੇਖੀਏ ਤੇ ਨਾਰੀ ਜਾਤ ਜੋ ਫੀਮੇਲ ਹੈ, ਕੱਲੀ ਉਹ ਆ ਜਿਹਦੀ ਰੱਬ ਵੀ ਸ਼ੈਲਟਰ ਮੰਗਦਾ। ਜੇ ਉਹਨੇ ਅੱਗੇ ਉਪਜ ਕਰਨੀ ਆ, ਅੱਗੇ ਜੀਵ ਪੈਦਾ ਕਰਨੇ ਆ, ਤਾਂ ਉਹਨੂੰ ਵੀ ਔਰਤ ਦੀ ਕੁੱਖ ਚਾਹੀਦੀ ਹੈ।
ਜੀ, ਇਹ ਤਾਂ ਹੋਈ,
ਉਹਨੂੰ ਵੀ ਉਧਾਰ ਲੈਣੀ ਪੈਂਦੀ ਹੈ। ਔਰਤ ਦੇ ਕੋਲ ਵੱਡਾ ਮਾਣ ਹੈ, ਵੱਡਾ ਸਤਿਕਾਰ ਹੈ, ਤੇ ਮੈਨੂੰ ਲੱਗਦਾ ਹੈ ਕਿ ਔਰਤ ਇਸ ਚੀਜ਼ ਨੂੰ ਅੱਜ ਮਹਿਸੂਸ ਕਰ ਚੁੱਕੀ ਹੈ ਤੇ ਉਹ ਮਜ਼ਬੂਤੀ ਦੇ ਨਾਲ ਆਪਣੇ ਜਿਹੜੇ ਕਦਮ ਆ ਉਹ ਹਰ ਦਿਨ ਹਰ ਨਵੇਂ ਚੜ੍ਹਦੇ ਸੂਰਜ ਦੇ ਨਾਲ ਅੱਗੇ ਨੂੰ ਵਧਾ ਰਹੀ ਹੈ।
ਜੀ ਜੀ ਮੈਮ, ਇਹ ਤਾਂ ਹੋਈ ਆਰਥਿਕ ਖੇਤਰ ਤੋਂ ਔਰਤ ਦੀ ਭੂਮਿਕਾ ਦੀ ਗੱਲ। ਜੇਕਰ ਅਸੀਂ ਪ੍ਰਸ਼ਾਸਨਿਕ ਖੇਤਰ ਦੇ ਵਿੱਚ ਗੱਲ ਕਰੀਏ, ਔਰਤ ਦੀ ਭੂਮਿਕਾ ਕਿੰਨੀ ਕੁ ਸੁਚੱਜੀ ਹੈ? ਕਿਉਂਕਿ ਅੱਜ ਵੀ ਜਦੋਂ ਅਸੀਂ ਦੇਖਦੇ ਹਾਂ ਨਾ, ਡਿਸੀਜਨ ਮੇਕਿੰਗ ਦੀ ਜਦੋਂ ਗੱਲ ਆਉਂਦੀ ਹੈ, ਨਿਰਣੇ ਲੈਣ ਦੀ ਗੱਲ ਆਉਂਦੀ ਹੈ, ਤੇ ਔਰਤਾਂ ਨੂੰ ਕਿਤੇ ਅੱਗੇ ਨਹੀਂ ਕੀਤਾ ਜਾਂਦਾ।
ਦੇਖੋ, ਮੈਂ ਪਹਿਲਾਂ ਵੀ ਗੱਲ ਹੁਣੇ ਕੀਤੀ ਸੀਗੀ ਕਿ ਜਦੋਂ ਕਿਸੇ ਅਹੁਦੇ ਤੇ ਔਰਤ ਬੈਠਦੀ ਆ ਤੇ ਆਪਾਂ ਉਹਦੀ ਕਾਮਯਾਬੀ ਦੀ, ਤਰੱਕੀ ਦੀਆਂ ਗੱਲਾਂ ਕਰਦੇ ਹਾਂ ਕਿ ਇਹਨੇ ਇਸ ਮੁਕਾਮ ਨੂੰ ਹਾਸਲ ਕਰ ਲਿਆ, ਪਰ ਉਸ ਮੁਕਾਮ ਨੂੰ ਹਾਸਲ ਕਰਨ ਤੋਂ ਬਾਅਦ ਔਰਤ ਦੇ ਸਾਹਮਣੇ ਇੱਕ ਨਵੀਂ ਮਤਲਬ ਲੜਾਈ, ਇੱਕ ਮੁਸ਼ਕਲਾਂ ਜਿਹੜੀਆਂ ਨੇ ਉਹ ਆਉਂਦੀਆਂ ਨੇ, ਤੇ ਉਹ ਇਹੀ ਮੁਸ਼ਕਲਾਂ ਨੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਿਉਂਕਿ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਬਰਾਬਰਤਾ ਨਹੀਂ ਅਜੇ ਔਰਤ ਲੈ ਸਕੀ।
ਜੀ।
ਕਿਸੇ ਵੀ ਅਹੁਦੇ ਤੇ ਬੈਠੀ ਔਰਤ ਜਿਹੜੀ ਆ ਉਹਦੇ ਆਲੇ ਦੁਆਲੇ ਬਹੁਤ ਗਿਣਤੀ ਮਰਦਾਂ ਦੀ ਹੀ ਹੁੰਦੀ ਆ।
ਜੀ।
ਮੈਂ ਖੁਦ ਅੱਜ ਇਸ ਮਤਲਬ ਪ੍ਰਿੰਸੀਪਲ ਦੀ ਕੁਰਸੀ ਤੇ ਬੈਠੀ ਆ, ਪਰ ਬਹੁਤ ਵਾਰੀ ਮੌਕਾ ਮਿਲਦਾ ਕਿਸੇ ਮੀਟਿੰਗ 'ਚ ਗਏ ਆ ਜਾਂ ਕਿਤੇ ਵੀ ਬੈਠੇ ਆ, ਤੇ ਕਈ ਵਾਰ ਇੰਝ ਵੀ ਹੋਇਆ ਕਿ 20-25 ਜਿਹੜੇ ਉਹ ਮਰਦ ਨੇ, ਮੈਂ ਇਕੱਲੀ ਵਿੱਚ ਔਰਤ ਆ ਬੈਠੀ ਹੋਈ, ਜਾਂ ਇੱਕ ਨਹੀਂ ਤਾਂ ਦੋ ਹੋਵਾਂਗੇ ਜਾਂ ਤਿੰਨ ਹੋਵਾਂਗੇ। ਉੱਥੇ ਫਿਰ ਕੀ ਹੁੰਦਾ ਕਿ ਉੱਥੇ ਡਿਸੀਜਨ ਮੇਕਿੰਗ ਕੋਈ ਗੱਲ ਚੱਲ ਰਹੀ ਆ, ਕੋਈ ਪਾਲਿਸੀ ਬਣਨੀ ਆ ਜਾਂ ਕੁਝ ਹੋਰ ਹੋ ਰਿਹਾ, ਖੁਦ ਬ ਖੁਦ ਹੀ ਉੱਥੇ ਜਿਹੜਾ ਔਰਤ ਦੀ ਆਵਾਜ਼ ਜਿਹੜੀ ਆ ਉਹ ਦੱਬੀ ਜਾਂਦੀ ਆ।
ਜੀ।
ਕਈ ਵਾਰ ਇਹ ਮੈਂ ਬਿਲਕੁਲ ਨਹੀਂ ਕਵਾਂਗੀ ਕਿ ਦਬਾਈ ਜਾਂਦੀ ਆ, ਹਰ ਵਾਰ ਦਬਾਈ ਨਹੀਂ ਜਾਂਦੀ।
ਜੀ।
ਕਈ ਵਾਰ ਮਤਲਬ ਇੰਟੈਂਸ਼ਨਲੀ ਇਹੋ ਜਿਹੀ ਗੱਲ ਨਹੀਂ ਹੁੰਦੀ, ਬਟ ਆਪਣੀ ਬਰਾਬਰਤਾ ਨਾ ਹੋਣ ਕਰਕੇ ਉਸ ਚੀਜ਼ ਨੂੰ, ਉਸ ਨਜ਼ਰੀਏ ਨੂੰ ਅਣਗੌਲਿਆ ਕਰ ਦਿੱਤਾ ਜਾਂਦਾ ਜਾਂ ਅਣਗੌਲਿਆ ਰਹਿ ਜਾਂਦਾ।
ਅਣਗੌਲਿਆ, ਜੀ। ਜੀ।
ਔਰਤ ਉੱਥੇ ਆਪਣੀ ਆਵਾਜ਼ ਨਹੀਂ ਉਠਾ ਸਕਦੀ। ਤੇ ਇਹਦੇ ਬਹੁਤ ਸਾਰੇ ਜਿਹੜੇ ਕਾਰਨ ਨੇ ਨਾ, ਉਹ ਮੈਂ ਇਹ ਬਹੁਤ ਸਾਰੇ ਕਾਰਨਾਂ ਦੇ ਵਿੱਚੋਂ ਇੱਕ ਪ੍ਰਮੁੱਖ ਕਾਰਨ ਜਿਹੜਾ ਮੈਂ ਆਪਣੇ ਮਤਲਬ 18-20 ਸਾਲ ਦੀ ਜਿਹੜੀ ਮੇਰੀ ਨੌਕਰੀ ਹੋ ਗਈ ਹੈ, ਨੌਕਰੀ ਪੇਸ਼ਾ ਵਾਲੀ ਜ਼ਿੰਦਗੀ ਦੀ ਮੈਂ ਗੱਲ ਕਰਾਂਗੀ, ਉਹਦੇ ਵਿੱਚ ਇਹ ਮੈਂ ਬਹੁਤ ਪ੍ਰਮੁੱਖ ਤੌਰ ਤੇ ਦੇਖਿਆ ਕਿ ਮਰਦ ਦੇ ਮੁਕਾਬਲੇ ਔਰਤ ਔਰਤ ਦੀ ਦੁਸ਼ਮਣ ਜ਼ਿਆਦਾ ਹੈ।
ਜੀ।
ਇਹ ਇੱਕ ਮੈਂ ਸੱਚਾਈ ਤੁਹਾਨੂੰ ਦੱਸ ਰਹੀ ਹਾਂ ਕਿ ਔਰਤ ਦੇ ਅੰਦਰ ਰਾਈਵਲਰੀ, ਜਿਹਨੂੰ ਈਰਖਾ ਕਹਿੰਦੇ ਆ ਅਸੀਂ, ਉਹ ਬਹੁਤ ਜ਼ਿਆਦਾ ਹੈ।
ਜੀ।
ਇੱਕ ਔਰਤ ਨੂੰ ਆਪਣੇ ਤੋਂ ਅੱਗੇ ਵੱਧਦਾ ਦੇਖਣਾ, ਦੂਜੀ ਔਰਤ ਦੇ ਲਈ ਬਰਦਾਸ਼ਤ ਕਰ ਲੈਣਾ ਜਾਂ ਇਹ ਕਹਿ ਲਓ ਬਹੁਤ ਔਖਾ ਹੈ, ਨਾ ਕਾਬਲੇ ਬਰਦਾਸ਼ਤ ਵਾਂਗ ਹੀ ਹੋ ਜਾਂਦਾ। ਔਰਤਾਂ ਔਰਤਾਂ ਨੂੰ ਸਹਿਯੋਗ ਬਹੁਤ ਘੱਟ ਕਰਦੀਆਂ ਨੇ, ਇਹ ਇੱਕ ਸੱਚ ਹੈ। ਬਾਹਰ ਦਾ ਮੈਨੂੰ ਪਤਾ ਨਹੀਂ, ਵੈਸਟਰਨ ਦਾ, ਭਾਰਤ ਦੇ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਮੈਂ ਹੰਢਾਇਆ ਤੇ ਮਹਿਸੂਸ ਵੀ ਕੀਤਾ।
ਜੀ ਮੈਮ। ਜੀ, ਮਾਨਸਿਕ ਤੌਰ ਤੇ ਹਜੇ ਵੀ ਅਸੀਂ ਕਮਜ਼ੋਰ ਹਾਂ, ਹਜੇ ਵੀ ਅਸੀਂ ਆਪਣੇ ਤੋਂ ਅੱਗੇ ਕਿਸੇ ਹੋਰ ਨੂੰ ਵੱਧਦਾ ਦੇਖਣਾ, ਖਾਸ ਕਰਕੇ ਔਰਤ ਨੂੰ, ਨਹੀਂ ਅਸੀਂ ਜਿਹੜਾ ਉਹ ਸਹਿਨ ਕਰ ਪਾਉਂਦੇ।
ਹਾਂ, ਅਸੀਂ ਕਮਜ਼ੋਰ ਹਾਂ। ਮੇਰਾ ਇਹ ਖੁਦ ਦਾ ਤਜਰਬਾ ਹੈ ਕਿ ਮਰਦ ਉਸ ਹੱਦ ਤੱਕ ਔਰਤ ਦਾ ਦੁਸ਼ਮਣ ਨਹੀਂ ਹੈ ਜਿਸ ਹੱਦ ਤੱਕ ਔਰਤ ਔਰਤ ਦੀ ਦੁਸ਼ਮਣ ਹੈ। ਤੇ ਦੂਸਰੀ ਗੱਲ, ਤੁਸੀਂ ਰੇਡੀਓ ਤੇ ਕੰਮ ਕਰਦੇ ਹੋ, ਤੁਹਾਡਾ ਖਬਰਾਂ ਨਾਲ ਵੀ ਵਾਹ ਪੈਂਦਾ ਹੋਏਗਾ, ਤੁਸੀਂ ਰੇਪ ਕੇਸਿਸ ਦੀਆਂ ਵੀ ਖਬਰਾਂ ਦਿੰਦੇ ਹੋਵੋਗੇ, ਉਹਨਾਂ ਦੇ ਵਿੱਚ ਵੀ ਤੁਸੀਂ ਇਹ ਪਰਖ ਕਰਕੇ ਦੇਖਿਓ ਕਿ ਹਮੇਸ਼ਾ ਪੀੜਤ ਦੇ ਨਾਲ ਬੇਇਨਸਾਫੀ ਤੇ ਨਾਇਨਸਾਫੀ ਉੱਥੇ ਹੀ ਹੋਈ ਆ ਜਿੱਥੇ ਦੂਜੀ ਔਰਤ ਨੇ ਉਹਦਾ ਸਾਥ ਨਾ ਦਿੱਤਾ ਹੋਏਗਾ।
ਜੀ।
ਮਰਦ ਨੇ ਤਾਂ ਦੇਖੋ, ਸਾਰੇ ਮਰਦ ਚੰਗੇ ਨਹੀਂ, ਸਾਰੇ ਮਰਦ ਮਾੜੇ ਨਹੀਂ, ਕਿਉਂਕਿ ਚਾਹੇ ਕੋਈ ਜੈਂਡਰ ਹੈ, ਚਾਹੇ ਕੋਈ ਜਾਤ ਹੈ, ਕਲਾਸ ਹੈ, ਕੁਛ ਵੀ ਤੁਸੀਂ ਲੈ ਲਓ, ਕੋਈ ਦੇਸ਼ ਹੈ, ਕੰਟਰੀ ਹੈ, ਹਰ ਜਗ੍ਹਾ ਤੇ ਚੰਗਾ ਮਾੜਾ ਦੋਵੇਂ ਰੰਗ ਪਏ ਹੋਏ ਨੇ।
ਜੀ।
ਪਰ ਹਮੇਸ਼ਾ ਔਰਤ ਦੀ ਆਵਾਜ਼ ਨੂੰ ਦਬਾਉਣ ਵਾਲੀ ਵੀ ਔਰਤ ਹੀ ਹੁੰਦੀ ਆ।
ਜੀ।
ਮੈਂ 2016 ਦੇ ਵਿੱਚ ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ ਇੱਕ ਸਟੱਡੀ ਕੀਤੀ ਸੀ ਰੇਪ, ਜਿਹਦੇ ਵਿੱਚ ਮੈਂ ਦੇਖਿਆ ਸੀਗਾ youth attitude towards the rape victim.
Ma'am Jashpreet Kaur ji, ਸਾਡੀ ਸਟੂਡੀਓ ਦੀ ਘੜੀ ਦੇ ਮੁਤਾਬਿਕ ਸਮਾਂ ਜਿਹੜਾ ਪ੍ਰੋਗਰਾਮ ਦਾ ਬਹੁਤ ਸੀਮਿਤ ਸਾਡੇ ਕੋਲ ਰਹਿ ਗਿਆ।
ਹਾਂਜੀ
ਤੁਸੀਂ ਬਹੁਤ ਸੋਹਣੀਆਂ ਗੱਲਾਂ ਦੇ ਨਾਲ ਸਾਨੂੰ ਸਾਰਿਆਂ ਨੂੰ ਆਪਣੇ ਨਾਲ ਜੋੜ ਰਹੇ ਹੋ, ਸਾਨੂੰ ਜਾਣਕਾਰੀ ਵੀ ਦੇ ਰਹੇ ਹੋ।
ਹਾਂਜੀ।
ਅੱਜ ਕੱਲ੍ਹ ਦੇ ਮਾਨਸਿਕ ਹਾਲਾਤ ਕਿੱਦਾਂ ਦੇ ਔਰਤ ਜਿਹੜਾ ਸਾਹਮਣਾ ਕਰ ਰਹੀ ਹੈ, ਉਸ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ। ਪਰ ਸਮਾਂ ਬਹੁਤ ਥੋੜ੍ਹਾ ਹੈ, ਸਾਨੂੰ ਹੋਰ ਅੱਗੇ ਇਜਾਜ਼ਤ ਨਹੀਂ ਦੇ ਰਿਹਾ। ਜਾਂਦੇ ਜਾਂਦੇ ਤੁਸੀਂ ਥੋੜ੍ਹੇ ਸ਼ਬਦਾਂ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ ਸਾਡੇ ਸੁਣਨ ਵਾਲਿਆਂ ਨੂੰ?
ਮੈਂ ਸਰੋਤਿਆਂ ਨੂੰ ਅੱਜ ਇਸ ਪਲੇਟਫਾਰਮ ਤੋਂ ਇਹੀ ਸੁਨੇਹਾ ਦੇਣਾ ਚਾਹਾਂਗੀ, ਔਰਤਾਂ ਨੂੰ ਵੀ ਤੇ ਮਰਦਾਂ ਨੂੰ ਵੀ, ਕਿ ਹਰ ਕੋਈ ਜੈਂਡਰ ਡਿਸਕ੍ਰਿਮੀਨੇਸ਼ਨ ਨੂੰ ਜਾਂ ਆਇਡੈਂਟੀਟੀ ਨੂੰ ਭੁੱਲ ਕੇ ਹਮੇਸ਼ਾ ਜਿਹੜੀ ਆ ਉਹ ਹੱਕ ਸੱਚ ਦੀ ਆਵਾਜ਼ ਜਿਹੜੀ ਉਹ ਬੁਲੰਦ ਕਰੋ। ਜਦੋਂ ਅਸੀਂ ਸੱਚ ਤੇ ਖੜੇ ਹੋਵਾਂਗੇ, ਬਰਾਬਰਤਾ ਤੇ ਖੜੇ ਹੋਵਾਂਗੇ, ਤੇ ਫਿਰ ਅਸੀਂ ਖੁਦ ਬੋ ਖੁਦ ਵੀ ਕਿਸੇ ਵੀ ਤਰ੍ਹਾਂ ਦੇ ਜ਼ੁਲਮ ਨੂੰ ਸਹਿਣ ਦੀ ਬਜਾਏ ਜ਼ੁਲਮ ਦੇ ਖਿਲਾਫ ਬੋਲਾਂਗੇ ਤੇ ਯਕੀਨਨ ਜਿਹੜਾ ਵਾ ਉਸ ਚੀਜ਼ ਤੇ ਅਸੀਂ ਫਤਿਹ ਹਾਸਲ ਕਰਾਂਗੇ। ਤੇ ਇਹੀ ਚੀਜ਼ ਜਿਹੜੀ ਆ, ਇਹ ਔਰਤ ਨੂੰ ਇੱਕ ਤਾਕਤ ਦੇਵੇਗੀ ਤੇ ਉਹ ਆਪਣੇ ਇਹਨਾਂ ਵੱਧਦੇ ਕਦਮਾਂ ਦੇ ਨਾਲ ਆਪਣੀ ਮੰਜ਼ਿਲ ਨੂੰ ਹਰ ਹੀਲੇ ਸਰ ਕਰ ਲਵੇਗੀ।
ਜੀ ਮੈਮ ਜਸਪ੍ਰੀਤ ਕੌਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਫੋਨ ਲਾਈਨ ਦੇ ਜ਼ਰੀਏ ਸਾਡੇ ਨਾਲ ਬਣਨ ਦੇ ਲਈ, ਸਾਡੇ ਸੁਣਨ ਵਾਲਿਆਂ ਨੂੰ ਇੰਨੀ ਵਧੀਆ ਜਾਣਕਾਰੀ ਦੇਣ ਦੇ ਲਈ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਇਹ ਸੀ ਡਾਕਟਰ ਜਸਪ੍ਰੀਤ ਕੌਰ ਜੀ, ਜੋ ਕਿ ਨਰਸਿੰਗ ਕਾਲਜ ਅੰਮ੍ਰਿਤਸਰ ਦੇ ਵਿੱਚ ਪ੍ਰਿੰਸੀਪਲ ਨੇ। ਨਾਲ ਦੀ ਨਾਲ ਜਿਵੇਂ ਕਿ ਉਹਨਾਂ ਨੇ ਗੱਲ ਕੀਤੀ ਕਿ ਇੱਕ ਸਾਈਕੈਟ੍ਰਿਸਟ ਵੀ ਨੇ ਤੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਆਪਣਾ ਯੋਗਦਾਨ ਦੇ ਰਹੇ ਨੇ। ਜੀ ਦੋਸਤੋ, ਅੱਜ ਦੀ ਔਰਤ ਦੀ ਬਦਲਦੀ ਭੂਮਿਕਾ ਅਸੀਂ ਸਾਰੇ ਦੇਖ ਰਹੇ ਹਾਂ, ਆਪਣੇ ਘਰ ਪਰਿਵਾਰ ਵਿੱਚ ਵੀ ਦੇਖ ਰਹੇ ਹਾਂ। ਅਸੀਂ ਬੱਚਿਆਂ ਨੂੰ ਪੜ੍ਹਾ ਰਹੇ ਹਾਂ ਤੇ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਨੂੰ ਅਸੀਂ ਪੜ੍ਹਾਈਏ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਬੱਚੀ ਕਿਸੇ ਇੱਕ ਚੰਗੇ ਅਹੁਦੇ ਤੇ ਜਾ ਸਕੇ, ਤੇ ਫਿਰ ਉਸ ਦੇ ਲਈ ਉਸ ਦੀ ਨੀਂਹ, ਉਸ ਦੀ ਪੜ੍ਹਾਈ ਬਹੁਤ ਜ਼ਰੂਰੀ ਹੈ। ਬੱਚਿਆਂ, ਕੁੜੀਆਂ, ਧੀਆਂ ਦਾ ਵੀ ਮੁੰਡਿਆਂ ਦੇ ਬਰਾਬਰ ਪਾਲਣ ਪੋਸ਼ਣ ਕਰੋ, ਉਹਨਾਂ ਨੂੰ ਬਰਾਬਰ ਦੇ ਹੱਕ ਦਿਓ। ਇਹੀ ਅੱਜ ਦੇ ਇਸ ਪ੍ਰੋਗਰਾਮ ਦਾ ਸੁਨੇਹਾ।
कोमल है, कमजोर नहीं तू, शक्ति का नाम ही नारी है। जग को जीवन देने वाली, मौत भी तुझसे हारी है। कोमल है, कमजोर नहीं तू, शक्ति का नाम ही नारी है।